ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਦੇ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਐਲਨ ਮਸਕ ਦੀਆਂ ਕੰਪਨੀਆਂ ਵਿੱਚ ਵੀ ਕੀਤਾ ਹੈ ਨਿਵੇਸ਼, ਜੋ ਵਿਜੀਲੈਂਸ ਨੂੰ ਵੱਡੇ ਸੁਰਾਗ ਮਿਲੇ ਨੇ। ਡੋਨਾਲਡ ਟਰੰਪ ਤੋਂ ਵੀ ਕੀਤੀ ਜਾਵੇਗੀ ਪੁੱਛਗਿੱਛ। ਵਿਜੀਲੈਂਸ ਪਹੁੰਚੇਗੀ ਅਮਰੀਕਾ ਦੇ ਰਾਸ਼ਟਰਪਤੀ ਦੇ ਕੋਲ ਤੇ ਐਲਨ ਮਸਕ ਦੇ ਕੋਲ। ਅਮਰੀਕਾ ਦੇ ਵਿੱਚ ਵਿਜੀਲੈਂਸ ਵੱਲੋਂ ਜਾ ਕੇ ਡੋਨਾਲਡ ਟਰੰਪ ਨਾਲ ਜੋ Majithia ਦੇ ਲੈਣ ਦੇਣ ਸੰਬੰਧੀ ਇਹ ਜਾਂਚ ਕੀਤੀ ਜਾਵੇਗੀ। ਡੋਨਾਲਡ ਟਰੰਪ ਨੂੰ ਗ੍ਰਿਫਤਾਰ ਕਰ ਸਕਦੀ ਹੈ ਵਿਜੀਲੈਂਸ, ਜਿਸ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਿਹੜੇ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ Majithia ਦੇ ਹਰ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਜੋ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia, ਜਿਨ੍ਹਾਂ ਦੇ ਉੱਪਰ ਇਹ ਕੇਸ ਦਰਜ ਕੀਤਾ ਹੋਇਆ ਕਿ ਆਮਦਨ ਤੋਂ ਵੱਧ ਜਾਇਦਾਦ ਹੈ, ਆਮਦਨ ਘੱਟ ਹੈ ਤੇ ਜਾਇਦਾਦ ਉਸਨੇ ਜ਼ਿਆਦਾ ਬਣਾਈ ਹੋਈ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਉਸਦੀ ਜਿਹੜੀ ਆਮਦਨ ਵਧੀ ਏ, ਉਹ ਆਮਦਨ ਕਿਵੇਂ ਵਧੀ ਏ ਤੇ ਉਹ ਆਮਦਨ ਕਿਵੇਂ ਬਣੀ ਏ, ਇਸ ਦੇ ਬਾਰੇ ਵਿਜੀਲੈਂਸ ਨੇ ਕੇਸ ਦਰਜ ਕੀਤਾ ਹੈ। ਜੋ ਬਿਕਰਮਜੀਤ ਸਿੰਘ Majithia ਦੀਆਂ ਜ਼ਮਾਨਤ ਨੂੰ ਲੈ ਕੇ ਮੋਹਾਲੀ ਅਦਾਲਤ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈਆਂ ਹੋ ਰਹੀਆਂ ਨੇ ਲਗਾਤਾਰ। ਉਸ ਤੋਂ ਪਹਿਲਾਂ ਵਿਜੀਲੈਂਸ ਦੇ ਵੱਲੋਂ ਵੀ ਵੱਡੇ ਸੁਰਾਗ ਇਕੱਠੇ ਕੀਤੇ ਜਾ ਰਹੇ ਨੇ, ਵੱਡੇ ਸਬੂਤ ਇਕੱਠੇ ਕੀਤੇ ਜਾ ਰਹੇ ਨੇ। ਜਿਵੇਂ ਹੀ ਵਿਜੀਲੈਂਸ ਨੇ ਕੱਲ੍ਹ ਅਕਾਲੀ ਦਲ ਦੇ ਸਾਬਕਾ ਜੋ ਹਲਕਾ ਇੰਚਾਰਜ ਸੀਗੇ ਰਣਜੀਤ ਸਿੰਘ ਗਿੱਲ, ਜਿਨ੍ਹਾਂ ਦੇ ਘਰ ਛਾਪੇਮਾਰੀ ਕੀਤੀ, ਉਹਨਾਂ ਨੂੰ Majithia ਦੇ ਨਾਲ ਜੁੜਿਆ ਦੇਖਿਆ ਗਿਆ, ਕਿਉਂਕਿ ਰਣਜੀਤ ਸਿੰਘ ਗਿੱਲ ਇੱਕ ਡਿਵੈਲਪਰ ਕੰਪਨੀ ਦੇ ਮਾਲਕ ਨੇ ਔਰ ਜਦੋਂ ਅਕਾਲੀ ਸਰਕਾਰ ਸੀ ਉਸ ਵਕਤ ਜੋ ਕਲੋਨੀਆਂ ਕੱਟੀਆਂ ਗਈਆਂ, ਜੋ ਉਹਨਾਂ ਨੇ ਉਸ ਸਮੇਂ ਉਹਨਾਂ ਦੀ ਕੰਪਨੀ ਦੇ ਵੱਲੋਂ ਕਲੋਨੀਆਂ ਵੇਚੀਆਂ ਗਈਆਂ, ਉਹ ਪੈਸੇ ਦਾ ਲੈਣ ਦੇਣ ਹੋਇਆ, ਉਹ ਬਿਕਰਮਜੀਤ ਸਿੰਘ Majithia ਦੇ ਨਾਲ ਉਹਨਾਂ ਦਾ ਸੰਬੰਧ ਜੁੜ ਗਿਆ। ਉਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਜਿਹੜੇ ਕਿ ਭਾਜਪਾ ਵਿੱਚ ਸ਼ਾਮਲ ਹੋਏ ਨੇ, ਜੋ ਹੁਣ ਰਣਜੀਤ ਸਿੰਘ ਗਿੱਲ ਨੂੰ ਵੀ ਵਿਜੀਲੈਂਸ ਗ੍ਰਿਫਤਾਰ ਕਰ ਸਕਦੀ ਹੈ। ਜੋ ਉਹਨਾਂ ਦੇ ਕੋਲੋਂ ਅਹਿਮ ਸੁਰਾਗ ਮਿਲੇ ਨੇ ਕਿ ਕੁਝ ਇਲੈਕਟ੍ਰੋਨਿਕ ਉਪਕਰਨ ਤੇ ਕੁਝ ਦਸਤਾਵੇਜ਼ ਵਿਜੀਲੈਂਸ ਲੈ ਕੇ ਗਈ ਹੈ, ਉਹਨਾਂ ਨੂੰ ਹੁਣ ਜਾਂਚ ਚੱਲ ਰਹੀ ਹੈ ਉਹਨਾਂ ਦੀ ਔਰ ਰਣਜੀਤ ਸਿੰਘ ਗਿੱਲ ਨੂੰ ਕਿਸੇ ਸਮੇਂ ਵੀ ਵਿਜੀਲੈਂਸ ਗ੍ਰਿਫਤਾਰ ਕਰੇਗੀ। ਸੋ ਉਸ ਤੋਂ ਪਹਿਲਾਂ ਕਿ ਬਿਕਰਮਜੀਤ ਸਿੰਘ Majithia ਦੇ ਵਕੀਲ ਅਰਸ਼ਦੀਪ ਕਲੇਰ ਨੇ ਵੱਡਾ ਦਾਅਵਾ ਕੀਤਾ ਕਿ Majithia ਜਦੋਂ ਅਮਰੀਕਾ ਦੇ ਵਿੱਚ ਰਹਿੰਦੇ ਰਹੇ ਨੇ, ਉੱਥੇ ਅਮਰੀਕਾ ਦੇ ਜੋ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਉਹਨਾਂ ਦੀ ਕੰਪਨੀ ਤੇ ਐਲਨ ਮਸਕ ਦੀ ਕੰਪਨੀਆਂ ਵਿੱਚ ਵੀ ਪੈਸਾ ਨਿਵੇਸ਼ ਕੀਤਾ ਹੈ। ਹੁਣ ਡੋਨਾਲਡ ਟਰੰਪ ਨੂੰ ਵੀ ਵਿਜੀਲੈਂਸ ਜਾ ਕੇ ਪੰਜਾਬ ਲੈ ਆਵੇ ਤੇ ਐਲਨ ਮਸਕ ਨੂੰ ਵੀ ਲੈ ਆਵੇ ਔਰ ਉਸ ਤੋਂ ਬਾਅਦ Majithia ਦੇ ਨਾਲ ਆਹਮਣੇ ਸਾਹਮਣੇ ਬਿਠਾ ਕੇ ਇਹ ਸਾਰੀ ਪੁੱਛ ਪੜਤਾਲ ਕਰੇ ਕਿ ਜਾਇਦਾਦ ਕਿਵੇਂ ਬਣੀ ਹੈ। ਸੋ ਚੁਟਕੀ ਲੈਂਦਿਆਂ ਹੋਇਆਂ ਅਰਸ਼ਦੀਪ ਕਲੇਰ ਨੇ ਕਿਹਾ ਕਿ ਸਰਕਾਰ ਨੂੰ ਵੀ ਇਹ ਸਾਬਤ ਕਰਨਾ ਚਾਹੀਦਾ ਕਿ Majithia ਦਾ ਪੈਸਾ ਐਲਨ ਮਸਕ ਅਤੇ ਡੋਨਾਲਡ ਟਰੰਪ ਦੀਆਂ ਕੰਪਨੀਆਂ ਵਿੱਚ ਕਿੰਨਾ ਨਿਵੇਸ਼ ਹੋਇਆ ਹੈ ਤੇ ਵਿਜੀਲੈਂਸ ਦੀ ਟੀਮ ਅਮਰੀਕਾ ਕਦੋਂ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਪੂਰੀ ਤਰ੍ਹਾਂ ਦਾ ਝੂਠਾ ਹੈ ਤੇ ਜਾਂਚ ਦੇ ਨਾਮ ਤੇ ਵਿਖਾਵਾ ਕਰ ਰਹੀ ਹੈ ਸਰਕਾਰ। ਕਲੇਰ ਨੇ ਕਿਹਾ ਕਿ ਸਰਕਾਰ ਦਾ ਦਾਅਵਾ ਹੈ ਕਿ ਰਣਜੀਤ ਸਿੰਘ ਗਿੱਲ ਦੇ ਘਰ ਤੇ ਛਾਪੇਮਾਰੀ ਤੋਂ ਬਾਅਦ ਬਿਕਰਮਜੀਤ ਸਿੰਘ Majithia ਦੇ ਨਾਲ ਲੈਣ ਦੇਣ ਦਾ ਖੁਲਾਸਾ ਹੋਇਆ ਹੈ। ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਸਵਾਲ ਕੀਤਾ ਕਿ ਰਣਜੀਤ ਸਿੰਘ ਗਿੱਲ ਨੂੰ ਪਾਰਟੀ ਛੱਡੇ ਨੂੰ ਬਹੁਤ ਸਮਾਂ ਹੋ ਗਿਆ ਹੈ। ਪਿਛਲੇ ਸਮੇਂ ਵਿੱਚ ਚਰਚਾ ਸੀ ਕਿ ਰਣਜੀਤ ਸਿੰਘ ਗਿੱਲ ਆਪ ਵਿੱਚ ਸ਼ਾਮਲ ਹੋ ਜਾਣਗੇ। ਉਹ ਖਰੜ ਦੇ ਵਿਧਾਇਕ ਅਨਮੋਲ ਗਗਨ ਮਾਨ ਇਸ ਦੇ ਵਿਰੋਧ ਵਿੱਚ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਮਨਾ ਲਿਆ ਗਿਆ, ਜਿਸ ਕਰਕੇ ਰਣਜੀਤ ਸਿੰਘ ਗਿੱਲ ਨੂੰ ਆਪ ਵਿੱਚ ਸ਼ਾਮਲ ਨਹੀਂ ਕਰਵਾਇਆ ਗਿਆ। ਕਲੇਰ ਨੇ ਕਿਹਾ ਕਿ ਵਿਜੀਲੈਂਸ ਛਾਪੇਮਾਰੀ ਦੇ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਕੀ ਵਿਜੀਲੈਂਸ ਦੀ ਲਾਠੀ ਦਿਖਾ ਕੇ ਰਣਜੀਤ ਸਿੰਘ ਗਿੱਲ ਨਾਲ ਸੌਦੇਬਾਜ਼ੀ ਕੀਤੀ ਜਾ ਰਹੀ ਸੀ? ਮਾਮਲਾ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ ਤਾਂ ਵਿਜੀਲੈਂਸ ਉਸ ਦੇ ਘਰ ਭੇਜ ਦਿੱਤੀ ਗਈ। ਜਦੋਂ ਉਹ ਭਾਜਪਾ ਵਿੱਚ ਗਏ ਤਾਂ ਵਿਜੀਲੈਂਸ ਟੀਮ ਉਹਨਾਂ ਦੇ ਘਰ ਪਹੁੰਚ ਗਈਆਂ। ਇਹ ਮਾਮਲਾ ਅਕਾਲੀ ਦਲ ਨਾਲ ਨਹੀਂ ਜੋੜਿਆ ਜਾ ਸਕਦਾ। ਸਿਰਫ ਇੱਕ ਕਹਾਣੀ ਬਚੀ ਹੈ ਜੋ ਟਰੰਪ ਨੇ ਅਮਰੀਕਾ ਵਿੱਚ ਹੋਣ ਦੇ ਜਿਹੜਾ ਰਾਸ਼ਟਰਪਤੀ ਦੀ ਚੋਣ ਜਿੱਤੀ ਹੈ, ਉੱਥੇ ਵੀ Majithia ਦਾ ਪੈਸਾ ਵਰਤਿਆ ਗਿਆ ਹੈ। ਸੋ Majithia ਦਾ ਪੈਸਾ ਐਲਨ ਮਸਕ ਅਤੇ ਟਰੰਪ ਦੀਆਂ ਕੰਪਨੀਆਂ ਵਿੱਚ ਨਿਵੇਸ਼ ਹੋਇਆ ਹੋਇਆ। ਸਾਨੂੰ ਅਮਰੀਕਾ ਵਿੱਚ ਵੀ ਵਿਜੀਲੈਂਸ ਦੀ ਟੀਮਾਂ ਭੇਜਣੀਆਂ ਚਾਹੀਦੀਆਂ ਨੇ। ਮੁੱਖ ਮੰਤਰੀ ਜੀ, Majithia ਤੋਂ ਧਿਆਨ ਹਟਾਓ ਅਤੇ ਪੰਜਾਬ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਨੂੰ ਠੀਕ ਕਰੋ। ਪੰਜਾਬ ਦਾ ਕਰਜ਼ਾ ਭਾਰਾ ਹੁੰਦਾ ਜਾ ਰਿਹਾ, ਇਸ ਬਾਰੇ ਵੀ ਸੋਚੋ। ਸੋ ਕਲੇਰ ਜੋ ਅਰਸ਼ਦੀਪ ਸਿੰਘ ਦੇ ਅਰਸ਼ਦੀਪ ਸਿੰਘ ਕਲੇਰ ਅਕਾਲੀ ਦਲ ਦੇ ਜਿਹੜੇ ਸਪੋਕਸਮੈਨ ਬੁਲਾਰੇ ਨੇ ਔਰ ਦੂਸਰੇ ਪਾਸੇ ਬਿਕਰਮਜੀਤ ਸਿੰਘ Majithia ਦੇ ਵਕੀਲ ਦੇ ਤੌਰ ਤੇ ਵੀ ਉਹ ਕੰਮ ਕਰ ਰਹੇ ਨੇ। ਉਹਨਾਂ ਨੇ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਕੀਤੇ ਨੇ ਔਰ ਮੁੱਖ ਮੰਤਰੀ ਹੁਣ ਅਮਰੀਕਾ ਕਦੋਂ ਭੇਜਣਗੇ ਵਿਜੀਲੈਂਸ ਦੀ ਟੀਮ, ਇਸ ਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਜਲਦੀ ਭੇਜੋ ਤਾਂ ਕਿ ਡੋਨਾਲਡ ਟਰੰਪ ਵੀ ਕਿਤੇ ਪਾਸੇ ਨੱਸ ਨਾ ਜਾਵੇ, ਉਹ ਪੈਸਾ ਕਿਤੇ ਪਾਸੇ ਨਾ ਕਰ ਲਵੇ ਜਿਹੜਾ Majithia ਨੇ ਡੋਨਾਲਡ ਟਰੰਪ ਦੀ ਕੰਪਨੀਆਂ ਵਿੱਚ ਲਾਇਆ ਹੈ।